ਅੱਜ ਧਾਰੀਵਾਲ ਸ਼ਹਿਰ ਦੇ ਸਾਰੇ ਈਸਾਈ ਭਾਈਚਾਰੇ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਹਨ। ਇਹ ਦਿਹਾੜਾ ਪਿਆਰ ਦਾ ਸੰਦੇਸ਼, ਮੁਹੱਬਤ ਦਾ ਸੰਦੇਸ਼ ਦਿੰਦਾ ਹੈ ਤੇ ਜਿਸ ਤਰ੍ਹਾਂ ਖੁਦਾ ਸਾਨੂੰ ਪਿਆਰ ਕੀਤਾ ਹੈ, ਅਸੀਂ ਵੀ ਇੱਕ ਦੂਸਰੇ ਦੇ ਲਈ ਉਸ ਪਿਆਰ ਵਿਖਾਉਂਦੇ ਹੋਏ ਸ਼ਾਂਤੀ ਦਾ, ਅਮਨ ਚੈਨ ਦਾ ਪੈਗਾਮ ਦੇ ਕੇ ਅਸੀਂ ਅੱਜ ਧਾਰੀਵਾਲ ਸ਼ਹਿਰ ਦੇ ਵਿੱਚੋਂ ਇਹ ਸ਼ੋਭਾ ਯਾਤਰਾ ਕੱਢ ਰਿਹਾ ਹੈ। ਇਹਦੇ ਨਾਲ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮਹਿਮਾ ਦੇਣਾ ਚਾਹੁੰਦੇ ਹਾਂ, ਉਸ ਦੇ ਨਾਮ ਨੂੰ ਉੱਚਾ ਕਰਨਾ ਚਾਹੁੰਦੇ ਹਾਂ ਤੇ ਅਰਦਾਸ ਕਰਦਾ ਹਾਂ ਕਿ ਸਾਡੇ ਧਾਰੀਵਾਲ ਸ਼ਹਿਰ ਦੇ ਸਾਰੇ ਲੋਕ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੇ। ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖੁਦਾ ਸਾਰਿਆਂ ਨੂੰ ਬਰਕਤ ਦੇਵੇ।
ਹਾਲੇਲੂਇਆ।
ਸਾਰੇ ਹੀ ਗੁਰਦਾਸਪੁਰ ਦੇ ਈਸਾਈ ਭਾਈਚਾਰੇ ਵੱਲੋਂ ਧਾਰੀਵਾਲ ਦੇ ਵਿੱਚ ਸਾਰੀਆਂ ਹੀ ਮਿਸ਼ਨਾਂ, ਸਾਰੇ ਪਾਸਟਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ ਗਈ। ਮੈਂ ਇਸ ਖੁਸ਼ੀ ਦੇ ਮੌਕੇ ਤੇ ਆਏ ਹੋਏ ਸਾਰੇ ਹੀ ਸਤਿਕਾਰਯੋਗ ਧਾਰਮਿਕ ਆਗੂਆਂ ਦਾ, ਰਾਜਨੀਤਿਕ ਆਗੂਆਂ ਦਾ ਅਤੇ ਆਏ ਹੋਏ ਸਾਰੇ ਹੀ ਭੈਣ ਭਰਾਵਾਂ ਦਾ ਇਸ ਸਮਾਗਮ ਵਿੱਚ ਆਉਣ ਤੇ, ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਤੇ ਜੀ ਆਇਆਂ ਆਖਦਾ। ਸਾਰਿਆਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ।
ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਇਲਾਕਾ ਧਾਰੀਵਾਲ ਦੇ ਸਾਰੇ ਸਮਾਜਿਕ, ਧਾਰਮਿਕ ਲੋਕਾਂ ਦੁਆਰਾ ਔਰ ਖਾਸ ਕਰਕੇ ਕ੍ਰਿਸਚਨ ਭਾਈਚਾਰੇ ਦੁਆਰਾ ਇਲਾਕਾ ਧਾਰੀਵਾਲ ਦੇ ਵੱਖ-ਵੱਖ ਪਿੰਡਾਂ ਵੱਲੋਂ, ਵੱਖ-ਵੱਖ ਮੋਹਤਬਰ ਸਰਪੰਚਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਕ੍ਰਿਸਮਸ ਦਾ ਜਿਹੜਾ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਮੈਂ ਸਾਰਿਆਂ ਨੂੰ ਕ੍ਰਿਸਮਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਸਾਲ ਪ੍ਰਭੂ ਯਿਸੂ ਮਸੀਹ ਦੇ ਅੱਗੇ ਦੁਆ ਕਰਦਾ, ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਉਹ ਆਉਣ ਵਾਲਾ ਸਾਲ ਸਮਾਂ ਜਿਹੜਾ ਸਾਡਾ ਬਹੁਤ ਵਧੀਆ ਲਿਆਉਣ ਔਰ ਨਵਾਂ ਸਾਲ ਵਧੀਆ ਚੜ੍ਹੇ। ਮੈਂ ਇੱਕ ਵਾਰੀ ਸਾਰੇ ਇਲਾਕੇ ਨੂੰ ਪ੍ਰਭੂ ਯਿਸੂ ਮਸੀਹ ਦੀਆਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ। ਬਹੁਤ ਅੱਛਾ ਨਗਰ ਕੀਰਤਨ ਜਿਹੜਾ ਸਾਰਿਆਂ ਵੱਲੋਂ ਕੱਢਿਆ ਜਾ ਰਿਹਾ ਹੈਗਾ, ਸਾਰਿਆਂ ਦੀ ਪਾਰਟਿਸਿਪੇਸ਼ਨ ਹੈਗੀ। ਜੈ ਮਸੀਹ।
ਅੱਜ ਦੀ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨਾਲ ਸੰਬੰਧਿਤ ਕੱਢੀ ਜਾ ਰਹੀ ਆ। ਇਸ ਦੀ ਅਗਵਾਈ ਜਿਹੜੀ ਆ ਕੈਥੋਲਿਕ ਚਰਚ ਦੇ ਸਤਿਕਾਰਯੋਗ ਫਾਦਰ ਜੋਸ ਪਰਿਆਟੀ ਜੀ ਕੱਢ ਰਹੇ ਨੇ ਔਰ ਹਜ਼ਾਰਾਂ ਦਾ ਠਾਠਾ ਮਾਰਦਾ ਇਹ ਇਕੱਠ। ਅੱਜ ਮੈਂ ਦੁਨੀਆ ਭਰ ਵਿੱਚ ਮਾਨਵ ਜਾਤੀ ਤੇ ਸਮੂਹ ਮਸੀਹ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਹਾਲੇਲੂਇਆ।
ਬੱਬਾ ਗਿੱਲ ਮੈਸੀ ਐਂਡ ਫੰਡ ਫਾਊਂਡੇਸ਼ਨ ਵੱਲੋਂ ਮੈਂ ਇੰਚਾਰਜ ਹਾਂ ਔਰ ਸਾਡੇ ਅੱਜ ਜੋ ਪ੍ਰੋਗਰਾਮ ਕੀਤਾ ਗਿਆ ਹੈ ਸ਼ੋਭਾ ਯਾਤਰਾ ਦਾ ਧੰਨਵਾਦ ਵਾਸਤੇ, ਅਸੀਂ ਫਾਦਰ ਸਾਹਿਬ ਦਾ ਇੱਥੇ ਵਿਸ਼ੇਸ਼ ਧੰਨਵਾਦ ਵਾਸਤੇ ਖਲੋਤੇ ਹੋਏ ਹਾਂ ਔਰ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕਰਾਂਗੇ। ਜਿਵੇਂ ਕਿ ਆਪਾਂ ਮੀਟਿੰਗਾਂ ਦੇ ਵਿੱਚ ਆਖਦੇ ਰਹੇ ਵੀ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਪਹਿਲੇ ਦੀ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਜੇ ਅੱਜ ਜਿਵੇਂ ਕਿ ਬ੍ਰੈਡ ਪਕੌੜਾ, ਲੱਡੂਆਂ ਦੇ ਨਾਲ, ਆਤਿਸ਼ਬਾਜ਼ੀ ਦੇ ਨਾਲ, ਢੋਲ ਧਮਾਕੇ ਦੇ ਨਾਲ ਅਸੀਂ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਵਾਸਤੇ ਖਲੋਤੇ ਹਾਂ। ਔਰ ਸਾਡੇ ਨਾਲ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਅਸ਼ਵਨੀ ਦੁੱਗਲ ਜੀ ਔਰ ਵਾਈਸ ਪ੍ਰੈਜ਼ੀਡੈਂਟ ਰੋਨੀ ਖੋਸਲਾ ਜੀ, ਸਮੂਹ ਇਲਾਕਾ ਨਿਵਾਸੀ ਸਾਡੇ ਨਾਲ ਖੜੇ ਆ। ਇਹੀ ਸਾਡਾ ਪਿਆਰ ਦਾ ਸੁਨੇਹਾ ਹੈ ਵੀ ਹਰ ਇੱਕ ਤਿਉਹਾਰ ਸਾਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਕਿਉਂਕਿ ਸਾਡਾ ਇੱਕ ਪੰਜਾਬ ਹੀ ਇਹੋ ਜਿਹਾ ਇੱਕ ਸੂਬਾ ਹੈ ਜਿਸ ਦੇ ਵਿੱਚ ਹਰ ਇੱਕ ਧਰਮ ਦੇ ਲੋਕ ਹਰ ਇੱਕ ਧਰਮ ਦੇ ਲੋਕ ਜਿੰਨੇ ਵੀ ਆ, ਉਹ ਹਰ ਇੱਕ ਤਿਉਹਾਰ ਰਲ ਮਿਲ ਕੇ ਮਨਾਉਂਦੇ ਆ। ਔਰ ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਨਾ ਆ ਔਰ ਫਾਦਰ ਸਾਹਿਬ ਦਾ ਵੀ ਧੰਨਵਾਦ ਕਰਨਾ ਆ, ਜਿਨ੍ਹਾਂ ਨੇ ਇੱਕ ਸੁਨੇਹਾ ਦਿੱਤਾ ਕਿ ਸਾਰੀਆਂ ਮਿਸ਼ਨਾਂ ਰਲ ਮਿਲ ਕੇ ਸ਼ੋਭਾ ਯਾਤਰਾ ਕੱਢ ਰਹੀਆਂ ਨੇ। ਹਾਲੇ।
ਧੰਨਵਾਦ ਪ੍ਰਭੂ ਯਿਸੂ ਮਸੀਹ ਜੀ ਦਾ, ਜਿਨ੍ਹਾਂ ਨੇ ਸੁੰਦਰ ਦਿਨ ਦਿੱਤਾ ਨੂੰ ਔਰ ਵੱਡੇ ਦਿਨ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਮੈਂ ਧੰਨਵਾਦ ਕਰਦਾ ਫਾਦਰ ਜੋਸ ਪਟਿਆਟੀ ਜੀ ਦਾ, ਜਿਨ੍ਹਾਂ ਨੇ ਪਿਛਲੇ ਸਾਲ ਤੋਂ ਇਹ ਰੀਤ ਚਲਾਈ ਔਰ ਬੜਾ ਭਾਗਾਂ ਵਾਲਾ ਦਿਨ ਆ। ਮੈਂ ਖਾਸ ਕਰਕੇ ਸਾਡੇ ਮੀਡੀਆ ਵਾਲਿਆਂ ਦਾ ਵੀ, ਵੀਰਾਂ ਦਾ, ਪੰਡਤ ਜੀ ਦਾ ਧੰਨਵਾਦ ਕਰਦਾ ਜਿਹੜੇ ਇਹ ਸੇਵਾ ਨੂੰ ਨਿਭਾ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਕ੍ਰਿਸਮਸ ਦੀਆਂ ਮੁਬਾਰਕਾਂ। ਸੋ ਅੱਜ ਸ਼ਹਿਰ ਧਾਰੀਵਾਲ ਵਿੱਚ ਆ ਕੇ ਕ੍ਰਿਸਮਸ ਦੀ ਸ਼ੋਭਾ ਯਾਤਰਾ ਵਿੱਚ ਬਹੁਤ ਮਨ ਨੂੰ ਖੁਸ਼ੀ ਮਿਲੀ ਹੈ। ਸਭ ਨੂੰ ਮੈਰੀ ਕ੍ਰਿਸਮਸ।
ਜੇ ਬੜਾ ਖੁਸ਼ੀ ਦਾ ਮਾਹੌਲ ਆ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਜਿਹੜੀ ਸਮਰਪਿਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਫਾਦਰ ਜੋਸਫ ਪਡਿਆਟੀ ਜੀ ਦੀ ਅਗਵਾਈ ਦੇ ਵਿੱਚ ਤੇ ਵੱਖ-ਵੱਖ ਮਿਸ਼ਨਾਂ ਵੱਲੋਂ ਜਿਹੜਾ ਵਾ ਅੱਜ ਸ਼ੋਭਾ ਯਾਤਰਾ ਬੜੇ ਵੱਡੇ ਪੱਧਰ ਤੇ ਕੱਢੀ ਜਾ ਰਹੀ ਆ। ਤੇ ਮੈਂ ਮੇਰਾ ਸਿਰ ਝੁਕਦਾ ਵਾ, ਮੈਂ ਦਿਲੋਂ ਸਲੂਟ ਕਰਦਾ ਹਾਂ ਫਾਦਰ ਜੋਸਫ ਪਡਿਆਟੀ ਜੀ ਨੂੰ, ਉਹਨਾਂ ਦੇ ਇਸ ਉਪਰਾਲੇ ਨੂੰ ਜੋ ਪਿਛਲੇ ਸਾਲ ਉਹਨਾਂ ਨੇ ਇਹ ਉਪਰਾਲਾ ਲੰਬਿਆ ਹੀ ਸ਼ੁਰੂ ਕੀਤਾ ਸੀ ਤੇ ਅੱਜ ਜਿਹੜਾ ਉਪਰਾਲਾ ਜਿਹੜਾ ਵਾ ਬੜੇ ਵੱਡੇ ਪੱਧਰ ਤੇ ਪ੍ਰਭੂ ਯਿਸੂ ਮਸੀਹ ਜੀ ਨੂੰ ਜਿਹੜੀ ਆ ਇਹ ਮਹਿਮਾ ਮਿਲਣ ਡਈ ਆ।